ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ ਭੈਣਾਂ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੂਨ ਮਹੀਨੇ ਦੀ ਪੈਨਸ਼ਨ ਅਪਡੇਟ ਤੁਹਾਨੂੰ ਦੇਣੀ ਹੈ। ਅੱਜ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆਈ ਹੈ, ਨਹੀਂ ਆਈ ਹੈ, ਇਹ ਤੁਹਾਨੂੰ ਅਪਡੇਟ ਦਿਆਂਗੇ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈ ਚੁੱਕੀਆਂ ਨੇ, ਇਹ ਵੀ ਅਪਡੇਟ ਦਿਆਂਗੇ। 1525 ਵਾਲੀ ਗੱਲ ਵੀ ਕਰਾਂਗੇ। ਸੋ ਇਸ ਵੇਲੇ ਟਾਈਮ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਜੀ, 6 ਕੁ ਵੱਜਣ ਜਾ ਰਹੇ ਨੇ ਆਥਣ ਦੇ। 14 ਜੂਨ ਦੀ ਅੱਜ ਸ਼ਾਮ ਹੈ ਜਿਹੜੀ ਹੋ ਚੁੱਕੀ ਹੈ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਜਿਹੜਾ ਵੀਕਐਂਡ ਹੈ ਉਹ ਚੱਲ ਰਿਹਾ, ਸ਼ਨੀਵਾਰ ਐਤਵਾਰ ਦੇ ਦਿਨ ਪੈਨਸ਼ਨਾਂ ਦਾ ਕੰਮ ਹੈ ਜਿਹੜਾ ਉਹ ਸ਼ਡਿਊਲ ਜਿਹੜਾ ਘੱਟ ਹੀ ਹੁੰਦਾ, ਪੈਨਸ਼ਨਾਂ ਪੈਣ ਦੇ ਚਾਂਸ ਘੱਟ ਹੁੰਦੇ ਨੇ। ਪਰ ਇੱਦਾਂ ਵੀ ਨਹੀਂ ਹੈ ਕਿ ਪੈਨਸ਼ਨਾਂ ਨਹੀਂ ਪੈਂਦੀਆਂ, ਕਈ ਵਾਰ ਸ਼ਨੀ ਐਤਵਾਰ ਨੂੰ ਵੀ ਪੈਨਸ਼ਨਾਂ ਪੈ ਜਾਂਦੀਆਂ ਨੇ। ਪਰ ਜਿਹੜੇ ਜ਼ਿਲ੍ਹੇ ਅਸੀਂ ਤੁਹਾਨੂੰ ਦੱਸੇ ਸੀ, ਪਟਿਆਲਾ, ਹੁਸ਼ਿਆਰਪੁਰ, ਸ਼੍ਰੀ ਤਰਨਤਾਰਨ ਸਾਹਿਬ ਅਤੇ ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਗਈਆਂ ਸੀ। ਇਹਨਾਂ ਜ਼ਿਲ੍ਹਿਆਂ ਦੇ ਸਰੋਤੇ ਸਾਨੂੰ ਮੈਸੇਜ ਕਰਦੇ ਨੇ, ਕਈ ਸਾਡੇ ਬਜ਼ੁਰਗ ਮੈਸੇਜ ਕਰਦੇ ਨੇ, ਕਈ ਸਾਡੀਆਂ ਭੈਣਾਂ ਮੈਸੇਜ ਕਰਦੀਆਂ ਨੇ ਜਿਨ੍ਹਾਂ ਦੀਆਂ ਦਿਵਿਆਂਗ ਪੈਨਸ਼ਨਾਂ ਲੱਗੀਆਂ ਨੇ ਜਾਂ ਫਿਰ ਜਿਹੜੀਆਂ ਭੈਣਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ ਨੇ। ਸੋ ਉਹਨਾਂ ਨੂੰ ਅਸੀਂ ਦੱਸ ਦਈਏ ਪੈਨਸ਼ਨਾਂ ਪੈ ਚੁੱਕੀਆਂ ਨੇ। ਜੇਕਰ ਤੁਹਾਡੇ ਮੈਸੇਜ ਨਹੀਂ ਆਏ ਜਾਂ ਫਿਰ ਤੁਹਾਡੇ ਖਾਤੇ ਦੇ ਵਿੱਚ ਹਾਲੇ ਰਕਮ ਨਹੀਂ ਜੁੜੀ ਹੈ ਪੈਨਸ਼ਨ ਦੀ, ਤਾਂ ਤੁਸੀਂ ਇੰਤਜ਼ਾਰ ਕਰ ਲਓ ਸੋਮਵਾਰ ਮੰਗਲਵਾਰ ਤੱਕ, ਕਿਉਂਕਿ ਛੁੱਟੀਆਂ ਪੈ ਗਈਆਂ ਨੇ, ਅੱਜ ਅਤੇ ਕੱਲ੍ਹ ਬੈਂਕ ਬੰਦ ਨੇ, ਇਸ ਲਈ ਹੋ ਸਕਦਾ ਤੁਹਾਡਾ ਤਾਂ ਕਰਕੇ ਤੁਹਾਡੀ ਰਕਮ ਹੈ ਤੁਹਾਡੇ ਖਾਤੇ ਦੇ ਵਿੱਚ ਨਹੀਂ ਪਈ ਹੋਵੇ। ਸੋਮ ਮੰਗਲਵਾਰ ਤੱਕ ਤੁਹਾਡੇ ਖਾਤੇ ਦੇ ਵਿੱਚ ਰਕਮ ਹੈ ਜਿਹੜੀ ਪੈ ਜਾਏਗੀ, ਖਾਸ ਕਰ ਇਹਨਾਂ ਚਾਰ ਜ਼ਿਲ੍ਹਿਆਂ ਤੋਂ ਜਿਹੜੇ ਸਾਡੇ ਸਰੋਤੇ ਸਾਨੂੰ ਦੇਖਦੇ ਨੇ। ਇਸ ਤੋਂ ਇਲਾਵਾ ਜੀ ਲੁਧਿਆਣੇ ਜ਼ਿਲ੍ਹੇ ਤੋਂ ਜਲੰਧਰ, ਕਪੂਰਥਲਾ, ਮੋਹਾਲੀ, ਰੋਪੜ, ਹੁਸ਼ਿਆਰਪੁਰ, ਸੋਰੀ ਨਵਾਂਸ਼ਹਿਰ, ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਇਹਨਾਂ ਖੇਤਰਾਂ ਤੋਂ ਹਾਲੇ ਇਹ ਸਾਨੂੰ ਅਪਡੇਟ ਹੈ ਕਿ ਕਿਸੇ ਜ਼ਿਲ੍ਹੇ ਦੇ ਬਿੱਲ ਨਹੀਂ ਪਾਸ ਹੋਏ। ਬਿੱਲ ਪਾਸ ਹੋ ਜਾਣਗੇ ਸੋਮ ਮੰਗਲਵਾਰ ਤੱਕ, ਉਸ ਤੋਂ ਬਾਅਦ ਪੈਨਸ਼ਨਾਂ ਪੈਣਗੀਆਂ। ਹੋ ਸਕਦਾ ਅੱਜ ਬਿੱਲ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਾਸ ਹੋ ਵੀ ਜਾਣ, ਫਿਰ ਸੋਮ ਮੰਗਲਵਾਰ ਤੱਕ ਪੈਨਸ਼ਨਾਂ ਪੈਣ ਦਾ ਜਿਹੜਾ ਕੰਮ ਹੈ ਉਹ ਤੁਰ ਪਏਗਾ ਅਤੇ ਸੋਮ ਮੰਗਲਵਾਰ ਤੱਕ ਪੈਨਸ਼ਨਾਂ ਤੁਹਾਡੇ ਖਾਤੇ ਦੇ ਵਿੱਚ ਪਾ ਦਿੱਤੀਆਂ ਜਾਣਗੀਆਂ। ਉਸ ਤੋਂ ਬਾਅਦ ਜੀ ਫਿਰੋਜ਼ਪੁਰ ਅਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨਾਂ ਪੈ ਗਈਆਂ ਸੀ, ਪਰ ਸਾਨੂੰ ਮੈਸੇਜ ਆ ਰਹੇ ਨੇ ਅਤੇ ਉਹਨਾਂ ਨੂੰ ਵੀ ਇਹੀ ਕਹਾਂਗੇ ਤੁਸੀਂ ਇੰਤਜ਼ਾਰ ਕਰੋ, ਤੁਹਾਡੀ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਆ ਜਾਏਗੀ। ਫਾਜ਼ਿਲਕਾ ਜ਼ਿਲ੍ਹੇ ਦੀ ਪੈਨਸ਼ਨ ਨਹੀਂ ਪਈ ਹੈ ਜੀ, ਉੱਥੇ ਵੀ ਹਾਲੇ ਬਿੱਲ ਨਹੀਂ ਪਾਸ ਹੋਏ। ਸ਼੍ਰੀ ਤਰਨਤਾਰਨ ਸਾਹਿਬ, ਮੋਗਾ ਅਤੇ ਬਠਿੰਡਾ ਅਤੇ ਇਹਨਾਂ ਖੇਤਰਾਂ ਦੇ ਵਿੱਚ ਵੀ ਹਾਲੇ ਪੈਨਸ਼ਨ ਨਹੀਂ ਪਈ ਹੈ। ਮੰਗਲਵਾਰ ਤੱਕ ਪੈਨਸ਼ਨ ਪੈਣ ਦੇ ਆਸਾਰ ਜਿਹੜੇ ਆ ਬਣਦੇ ਪੂਰੇ ਪੂਰੇ ਜਿਹੜੇ ਆ ਬਣੇ ਹੋਏ ਨੇ, ਕਿਉਂਕਿ ਸੋਮਵਾਰ ਜਾਂ ਮੰਗਲਵਾਰ ਤੱਕ ਹੋ ਸਕਦਾ ਇਹਨਾਂ ਜ਼ਿਲ੍ਹਿਆਂ ਤੋਂ ਵੀ ਬਿੱਲ ਵੀ ਪਾਸ ਹੋ ਜਾਣ। ਫਿਰ ਸਾਨੂੰ ਕਈ ਸਾਥੀ ਸਾਡੇ ਜਿਹੜੇ ਸਰੋਤੇ ਨੇ ਮੈਸੇਜ ਕਰਦੇ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਔਰ ਮਲੇਰਕੋਟਲੇ ਤੋਂ, ਦੋਨਾਂ ਜ਼ਿਲ੍ਹਿਆਂ ਦੇ ਬਿੱਲ ਨਹੀਂ ਪਾਸ ਹੋਏ ਜੀ, ਤੁਹਾਨੂੰ ਇੱਥੇ ਦੱਸ ਦਈਏ। ਔਰ ਬਰਨਾਲੇ ਜ਼ਿਲ੍ਹੇ ਦੇ ਵੀ ਬਿੱਲ ਨਹੀਂ ਪਾਸ ਹੋਏ, ਇਹ ਵੀ ਤੁਹਾਨੂੰ ਇੱਥੇ ਦੱਸ ਦਈਏ। ਸੰਗਰੂਰ ਦੇ ਵੀ ਨਹੀਂ ਪਾਸ ਹੋਏ। ਇਹਨਾਂ ਚਾਰਾਂ ਜ਼ਿਲ੍ਹਿਆਂ ਦੇ ਬਿੱਲ ਪਾਸ ਹੋ ਜਾਣਗੇ ਸੋਮ ਮੰਗਲਵਾਰ ਤੱਕ, ਉਸ ਤੋਂ ਬਾਅਦ ਪੈਨਸ਼ਨਾਂ ਪੈਣਗੀਆਂ। ਇਹ ਆਪਾਂ ਕਿਆਸ ਰਾਈਆਂ ਲਾ ਰਹੇ ਹਾਂ, ਬਿੱਲ ਪਾਸ ਹੁੰਦੇ ਨਹੀਂ ਹੁੰਦੇ, ਕਿਉਂਕਿ ਜਿਹੜਾ ਤੁਹਾਨੂੰ ਅਸੀਂ ਪਹਿਲਾਂ ਵੀ ਅਪਡੇਟ ਦਿੰਦੇ ਆ ਰਹੇ ਹਾਂ ਕਿ ਪੈਨਸ਼ਨਾਂ ਦਾ ਕੰਮ ਥੋੜ੍ਹਾ ਡਿਲੇ ਹੋ ਸਕਦਾ, ਅਤੇ ਇਸ ਕਰਕੇ ਬਿੱਲ ਜਦੋਂ ਪਾਸ ਹੋਣਗੇ ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ। ਬਿੱਲ ਪਾਸ ਹੋਣ ਤੋਂ ਦੂਜੇ ਤੀਜੇ ਦਿਨ ਜਿਹੜੀ ਆ ਪੈਨਸ਼ਨ ਪਾ ਦਿੱਤੀ ਜਾਂਦੀ ਹੈ ਅਤੇ ਸੋਮ ਮੰਗਲਵਾਰ ਤੱਕ ਇਹਨਾਂ ਅਲੱਗ ਜਿਹੜੇ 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 ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਰੁਕੀਆਂ ਹੋਈਆਂ ਨੇ, ਹੋ ਸਕਦਾ ਸੋਮ ਮੰਗਲਵਾਰ ਤੱਕ ਫਿਰ ਇਹਨਾਂ ਦੇ ਪਾਸ ਹੋ ਸਕਦੇ ਨੇ ਅਤੇ ਉਸ ਤੋਂ ਬਾਅਦ ਹੀ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋਣਗੀਆਂ, ਭਾਵੇਂ ਉਹ ਦਿਵਿਆਂਗ ਪੈਨਸ਼ਨ ਹੈ, ਬੁਢਾਪਾ ਪੈਨਸ਼ਨ ਹੈ ਜਾਂ ਫਿਰ ਜਿਹੜੀਆਂ ਭੈਣਾਂ ਦੀ ਵਿਧਵਾ ਪੈਨਸ਼ਨ ਲੱਗੀ ਆ, ਉਹਨਾਂ ਦੀਆਂ ਪੈਨਸ਼ਨਾਂ ਵੀ ਜਾਰੀ ਕੀਤੀਆਂ ਜਾਣਗੀਆਂ। ਤੁਹਾਡੇ ਕੋਈ ਸਵਾਲ ਕੁਐਸਚਨ ਹੈ ਜੀ, ਕਮੈਂਟ ਦੇ ਵਿੱਚ ਪੁੱਛ ਸਕਦੇ ਆ।
1500 ਰੁਪਈਆ ਪੈਨਸ਼ਨ ਪੈਣੀ ਹੈ ਜੀ। ਇਹ 'ਚ ਦੋ ਦੋ ਰਾਏ ਨਹੀਂ ਹੈ। ਨਾ ਤੁਸੀਂ ਆਪਣੇ ਦਿਮਾਗ ਦੇ ਵਿੱਚ, ਆਪਣੇ ਜ਼ਿਹਨ ਦੇ ਵਿੱਚ ਇੱਦਾਂ ਦਾ ਕੋਈ ਖਿਆਲ ਲਿਆਉਣਾ ਕਿ 2500 ਪੈਨਸ਼ਨ ਹੋ ਗਈ ਆ। ਬਿਲਕੁਲ ਨਹੀਂ, 1500 ਰੁਪਈਆ ਚੱਲਦੀ ਪਈ ਆ ਅਤੇ 1500 ਰੁਪਈਆ ਤੁਹਾਡੇ ਖਾਤੇ ਦੇ ਵਿੱਚ ਆਵੇਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।